ਅੱਜ ਸਾਨੂੰ ਇਹ ਤਰਾ ਮਿਣੀ ਸੀਗੀ ਕਿ ਗਰਦਿਆਲ ਸਿੰਘ ਪੁੱਤਰ ਸੋਹਣ ਸਿੰਘ ਜਿਹੜਾ ਬੋਪਾਰਾਏ ਬਾਦ ਸਿੰਘ ਦਾ ਰਹਿਣ ਵਾਲਾ ਕਿ ਇਹਨੇ ਆਪਣੇ ਜਿਹੜਾ ਘਰ ਦੇ ਵਿੱਚ ਆਪਣੀ ਲੜਕੀ ਸੁਖਵੀਰ ਕੌਰ ਤੇ ਇੱਕ ਜੋਮਨ ਸਿੰਘ ਪੁੱਤਰ ਲਖਵਿੰਦਰ ਸਿੰਘ ਜੋ ਪਿੰਨ ਕਾਖੜ ਦਾ ਰਹਿਣ ਵਾਲਾ ਉਹਦੀ ਤੇਜ ਤਾਰ ਹਥਿਆਰਾਂ ਦੇ ਨਾਲ ਜਿਹੜੀ ਆ ਉਹ ਹਤਿਆ ਕਰ ਦਿੱਤੀ ਹੈ ਤੇ ਜਿਸਤੇ ਅਹੀਂ ਮੁਕਦਮਾ ਦਰਜ ਕਰਕੇ ਜਿਹੜੀ ਆ ਉਹ ਤਫ਼ਤੀਸ਼ ਅਮਲ ਵਿੱਚ ਲੈਂਦੀ ਆ ਤੇ ਦਰਾਨੀ ਤਫ਼ਤੀਸ਼ ਜਿਹੜਾ ਵਾ ਉਹ ਜਿਹੜਾ ਮੁਕਦਮਾ ਦਾ ਦੋਸ਼ੀ ਆ ਉਹਨੂੰ ਅਸੀਂ ਗ੍ਰਫਤਾਰ ਵੀ ਕਰ ਚੁੱਕੇ ਆ ਅੱਗੇ ਉਹਦੇ ਕੋ ਫਰਦਰ ਜਿਹੜਾ ਮੁਕਦਮੇ ਦੇ ਵਿੱਚ ਜਿਹੜਾ ਵਾ ਆਪਣਾ ਉਹਨੇ ਵਰਤਿਆ ਵਾ ਉਹਦੀ ਅਹੀਂ ਰਿਕਵਰੀ ਕਰਨੀ ਆ ਤੇ ਰੰਜੇਸ਼ ਦੀ ਇਹ ਸੀਗੀ ਕਿ ਇਹ ਇਹਨੂੰ ਆਪਣੇ ਜਿਹੜੀ ਇਹਦੀ ਲੜਕੀ ਆ ਸੁਖਵੀਰ ਕੌਰ ਉਹ ਆਪਣੇ ਜੋ ਬੰਦੇ ਜਿਹੜਾ ਮੁੰਡਾ ਕਾਕੜ ਦਾ ਰਹਿਣ ਵਾਲਾ ਆ ਜੋਗਨ ਸਿੰਘ ਉਹਦੇ ਆਪਣੇ ਹੈਗਾ ਉਹਦੇ ਨਾਲ ਇਹਦੇ ਪ੍ਰੇਮ ਸੰਬੰਧ ਸੀਗੇ ਤੇ ਉਸੇ ਵਜਾ ਦੇ ਵਿੱਚ ਜਿਹੜਾ ਵਾ ਇਹਨੇ ਉਹਨਾਂ ਨੂੰ ਤੇਜਧਾਰ 11 ਦੇ ਨਾਲ ਕਤਲ ਕਰ ਦਿੱਤਾ ਸਰ ਇਹਨਾਂ ਦਾ ਵਿਆਹ ਹੋਇਆ ਸੀ ਇਹ ਗੱਲ ਜੇ ਕੋਈ ਸਾਹਮਣੇ ਨਹੀਂ ਆਈ ਇਹ ਤਬਦੀਲੀ ਦੇ ਦੌਰਾਨ ਜਿਹੜਾ ਵਾ ਇਹ ਪਤਾ ਲੱਗੂਗਾ ਪਰ ਇਹਨਾਂ ਦੋਨਾਂ ਦੇ ਆਪਸ ਵਿੱਚ ਸੰਬੰਧ ਸੀਗੇ ਇਸ ਗੱਲ ਜਿਹੜਾ ਵਾ ਉਹ ਸਾਨੂੰ ਹੁਣ ਪਤਾ ਲੱਗਿਆ ਸਾਨੂੰ ਘਰ ਬੁਲਾਇਆ ਨੇ ਕੀ ਕੀਤਾ ਅ ਨਹੀਂ ਇਹਦੇ ਬਾਰੇ ਨਹੀਂ ਆਪਾਂ ਕੋਈ ਤੁਹਾਨੂੰ ਹੁਣ ਐਸਟੇਜ ਦੇ ਉੱਤੇ ਕਲੀਅਰ ਦੱਸ ਸਕਦੇ ਤੇ ਕਿਉਂਕਿ ਇਹ ਉੱਥੇ ਜਿਹੜਾ ਜੋਬਨ ਸਿੰਘ ਆ ਇਹਨਾਂ ਦੇ ਘਰ ਦੇ ਲਾਗੋਂ ਦੀ ਹਾਈਵੇ ਲੰਘਦਾ ਜਿੱਥੇ ਇਹ ਟੈਕਟਰ ਟਰਾਲੀ ਦੇ ਉੱਤੇ ਮਿੱਟੀ ਪਾਉਣ ਦਾ ਕੰਮ ਕਰਦਾ ਸੀ ਤੇ ਇਹਦਾ ਪਹਿਲਾਂ ਵੀ ਘਰੇ ਆਉਣ ਜਾਣ ਸੀਗਾ ਇਹ ਹੁਣ ਤੀਜ ਦੇ ਦੌਰਾਨ ਜਿਹੜਾ ਵਾ ਇਹ ਗੱਲ ਨੂੰ ਨਜ਼ਰ ਕੀਤਾ ਜਾਊਗਾ ਕਿ ਇਹ ਉੱਥੇ ਕਿਵੇਂ ਪਹੁੰਚਿਆ ਉਹ ਮਰਡਰ ਘਰ ਚ ਹੋਇਆ ਸੀ ਕਿੱਥੇ ਹੋਇਆ ਸੀ ਹਾਂਜੀ ਇਹ ਬਿਲਕੁਲ ਜੀ ਬਪਾਰਾਏ ਬਾਸ ਸਿੰਘ ਬਾਹਰ ਹਾਈਵੇ ਦੇ ਲਾਗੇ ਬਹਿ ਕੇ ਆ ਜੀ ਜਿੱਥੇ ਕਰਦਿਆਲ ਸਿੰਘ ਰਹਿ ਰਿਹਾ ਸੀ ਆਪਣੀ ਬੇਟੀ ਦੇ ਨਾਲ ਉਥੇ ਘਰ ਦੇ ਵਿੱਚ ਮਰਡਰ ਹੋਇਆ ਤੁਹਾਨੂੰ ਕੀ ਕਰਵੇਂ ਮਛਦੇ ਇਹਦੇ ਵਿੱਚ ਅਸੀਂ ਮਕਦਮਾ ਨੰਬਰ 124 193 ਬੀਐਨਐਸ ਦੇ ਵਿੱਚ ਜਿਹੜਾ ਵਾ ਥਾਣੇ ਲੋਕੋ ਕੇ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ ਹੋਰ ਵੀ ਲੋਕ ਸੰਗ ਫਿਲਹਾਲ ਜਿਹੜਾ ਹੈਗਾ ਵਾ ਸਾਨੂੰ ਇੱਕ ਹੀ ਦੋਸ਼ੀ ਜਿਹੜਾ ਗਰਦਿਆਲ ਸਿੰਘ ਹੈ ਲੜਕੀ ਦਾ ਬਾਪ ਉਹਦੇ ਬਾਰੇ ਇਹ ਜਿਹੜਾ ਵਾ ਯਾਰ ਹੋਇਆ ਵਾ ਫਿਰ ਵੀ ਤਫ਼ਤੀਸ਼ ਦੇ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਗ੍ਰਿਫਤਾਰ ਕਰਾਂ ਸਰ ਪਤਾ ਲੱਗਾ ਕਿ ਲੜਕੀ ਦੇ ਪਿਓ ਨੇ ਆਪ ਫ੍ਰੈਂਡਰ ਕੀਤਾ ਵਾ ਨਹੀਂ ਜੀ ਅਸੀਂ ਇਹਨੂੰ ਅਰੈਸਟ ਕੀਤਾ ਵਾ ਕਿਉਂਕਿ ਸਾਨੂੰ ਇਹਦੇ ਬਾਰੇ ਜਿਹੜਾ ਵਾ ਉਹ ਜਲਦੀ ਪਤਾ ਲੱਗ ਗਿਆ ਸੀਗਾ ਇਹਨੂੰ ਅਰੈਸਟ ਕੀਤਾ ਅੱਜ ਸਾਨੂੰ ਇਹ ਇਤਲਾਹ ਮਿਣੀ ਸੀਗੀ ਕਿ ਗਰਦਿਆਲ ਸਿੰਘ ਪੁੱਤਰ ਸੋਹਣ ਸਿੰਘ ਜਿਹੜਾ ਬੋਪਾਰਾ ਰੇ ਬਾਦ ਸਿੰਘ ਦਾ ਰਹਿਣ ਵਾਲਾ ਕਿ ਇਹਨੇ ਆਪਣੇ ਜਿਹੜਾ ਘਰ ਦੇ ਵਿੱਚ ਆਪਣੀ ਲੜਕੀ ਸੁਖਵੀਰ ਕੌਰ ਤੇ ਇੱਕ ਜੋਗਨ ਸਿੰਘ ਪੁੱਤਰ ਲਖਵਿੰਦਰ ਸਿੰਘ ਜੋ ਪਿੰਨ ਕਾਖੜ ਦਾ ਰਹਿਣ ਵਾਲਾ ਉਹਦੀ ਤੇਜ਼ ਤਾਰ ਹਥਿਆਰਾਂ ਦੇ ਨਾਲ ਜਿਹੜੀ ਆ ਉਹ ਹਤਿਆ ਕਰ ਦਿੱਤੀ ਹੈ ਤੇ ਜੇ ਇਸ ਤੇ ਇਹ ਮਕਦਮਾ ਦਰਜ ਕਰਕੇ ਜਿਹੜੀ ਆ ਉਹ ਤਫਤੀਸ਼ ਅਮਲ ਵਿੱਚ ਲਿਆਂਦੀ ਆ ਤੇ ਦਰਾਨੇ ਤਫਤੀਸ਼ ਜਿਹੜਾ ਵਾ ਉਹ ਜਿਹੜਾ ਮਕਦਮਾ ਦਾ ਦੋਸ਼ੀ ਆ ਉਹਨੂੰ ਅਸੀਂ ਗ੍ਰਫਤਾਰ ਵੀ ਕਰ ਚੁੱਕੇ ਆ ਅੱਗੇ ਉਹਦੇ ਕੋ ਫਰਦਰ ਜਿਹੜਾ ਮਕਦਮੇ ਦੇ ਵਿੱਚ ਜਿਹੜਾ ਵਾ ਆਪਣਾ ਉਹਨੇ ਵਰਤਿਆ ਵਾ ਉਹਦੀ ਅਸੀਂ ਰਿਕਵਰੀ ਕਰਨੀ ਆ ਤੇ ਰੰਜੇਸ਼ ਦੀ ਇਹ ਸੀਗੀ ਕਿ ਇਹ ਇਹਨੂੰ ਆਪਣੇ ਜਿਹੜੀ ਇਹਦੀ ਲੜਕੀ ਆ ਸੁਖਵੀਰ ਕੌਰ ਉਹ ਆਪਣੇ ਜੋਬਨ ਦੇ ਜਿਹੜਾ ਮੁੰਡਾ ਕਾਕੜ ਦਾ ਰਹਿਣ ਵਾਲਾ ਆ ਜੋਬਨ ਸਿੰਘ ਉਹਦੇ ਆਪਣੇ ਹੈਗਾ ਉਹਦੇ ਨਾਲ ਇਹਦੇ ਪ੍ਰੇਮ ਸੰਬੰਧ ਸੀਗੇ ਤੇ ਉਸੇ ਵਜ੍ਹਾ ਦੇ ਵਿੱਚ ਜਿਹੜਾ ਵਾ ਇਹਨੇ ਉਹਨਾਂ ਨੂੰ ਤੇਜ਼ਧਾਰ ਧਰਾਂ ਦੇ ਨਾਲ ਕਤਲ ਕਰ ਦਿੱਤਾ ਸਰਨਾਂ ਦਾ ਵਿਆਹ ਹੋਇਆ ਸੀ ਇਹ ਗੱਲ ਹੈ ਜੇ ਕੋਈ ਸਾਹਮਣੀ ਨਹੀਂ ਆਈ ਇਹ ਤਫ਼ਤੀਸ਼ ਦੇ ਦੌਰਾਨ ਜਿਹੜਾ ਵਾ ਇਹ ਪਤਾ ਲੱਗੂਗਾ ਪਰ ਇਹਨਾਂ ਦੋਨਾਂ ਦੇ ਆਪਸ ਵਿੱਚ ਸੰਬੰਧ ਸੀਗੇ ਇਸ ਗੱਲ ਜਿਹੜਾ ਵਾ ਉਹ ਸਾਨੂੰ ਹੁਣ ਪਤਾ ਲੱਗਿਆ ਤਦ ਨੂੰ ਘਰ ਬਲਾਉਣ ਨੇ ਕੀ ਕੀਤਾ ਨਹੀਂ ਇਹਦੇ ਬਾਰੇ ਨਹੀਂ ਆਪਾਂ ਕੋਈ ਤੁਹਾਨੂੰ ਹੁਣ ਐਸ ਸਟੇਜ ਦੇ ਉੱਤੇ ਕਲੀਅਰ ਦੱਸ ਸਕਦੇ ਐ ਕਿਉਂਕਿ ਇਹ ਉੱਥੇ ਜਿਹੜਾ ਜੋਬਨ ਸਿੰਘ ਆ ਇਹਨਾਂ ਦੇ ਘਰ ਦੇ ਲਾਗੋਂ ਦੀ ਹਾਈਵੇ ਲੰਘਦਾ ਜਿੱਥੇ ਇਹ ਟ੍ਰੈਕਟਰ ਟਰਾਲੀ ਦੇ ਉੱਤੇ ਮਿੱਟੀ ਪਾਉਣ ਦਾ ਕੰਮ ਕਰਦਾ ਸੀ ਤੇ ਇਹਦਾ ਪਹਿਲਾਂ ਵੀ ਘਰੇ ਆਉਣ ਜਾਣ ਸੀਗਾ ਤੇ ਹੁਣ ਤੀਜ ਦੇ ਦੌਰਾਨ ਜਿਹੜਾ ਵਾ ਇਹ ਗੱਲ ਨੂੰ ਨਜ਼ਰ ਕੀਤਾ ਜਾਊਗਾ ਕਿ ਇਹ ਉੱਥੇ ਕਿਵੇਂ ਪਹੁੰਚਿਆ ਤੋਂ ਮਰਡਰ ਘਟਿਆ ਸੀ ਕਿੱਥੇ ਹੋਇਆ ਸੀ ਹਾਂਜੀ ਇਹ ਬਿਲਕੁਲ ਜੀ ਬਪਾਰਾਏ ਬਾਸ ਸਿੰਘ ਬਾਹਰ ਹਾਈਵੇ ਦੇ ਲਾਗੇ ਬਹਿ ਕੇ ਆ ਜਿੱਥੇ ਗਰਦਿਆਲ ਸਿੰਘ ਰਹਿ ਰਿਹਾ ਸੀ ਆਪਣੀ ਬੇਟੀ ਦੇ ਨਾਲ ਉਥੇ ਘਰ ਦੇ ਵਿੱਚ ਮਰਡਰ ਹੋਇਆ ਤੁਹਾਨੂੰ ਕੀ ਘਟ ਰਿਹਾ ਹੈ ਮਥ ਦੇ ਵਿੱਚ ਇਹਦੇ ਵਿੱਚ ਅਸੀਂ ਮਕਦਮਾ ਨੰਬਰ 124 193 ਬੀ ਐਨ ਐਸ ਦੇ ਵਿੱਚ ਜਿਹੜਾ ਵਾ ਥਾਣੇ ਲੋਕੋ ਕੇ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ ਹੋਰ ਵੀ ਲੋਕ ਸੰਗ ਅ ਫਿਲਹਾਲ ਜਿਹੜਾ ਹੈਗਾ ਵਾ ਸਾਨੂੰ ਇੱਕ ਹੀ ਦੋਸ਼ੀ ਜਿਹੜਾ ਗਰਦਿਆਲ ਸਿੰਘ ਹੈ ਲੜਕੀ ਦਾ ਬਾਪ ਉਹਦੇ ਬਾਰੇ ਇਹ ਜਿਹੜਾ ਵਾ ਯਾਰ ਹੋਇਆ ਵਾ ਫਿਰ ਵੀ ਤਫਤੀਸ਼ ਦੇ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਗ੍ਰਿਫਤਾਰ ਕਰਾਂ ਸਰ ਪਤਾ ਲੱਗਾ ਕਿ ਲੜਕੀ ਦੇ ਪਿਓ ਨੇ ਆਪ ਸੈਂਟਰ ਕੀਤਾ ਆ ਨਹੀਂ ਜੀ ਅਸੀਂ ਇਹਨੂੰ ਅਰੈਸਟ ਕੀਤਾ ਵਾ ਕਿਉਂਕਿ ਸਾਨੂੰ ਇਹਦੇ ਬਾਰੇ ਜਿਹੜਾ ਵਾ ਉਹ ਜਲਦੀ ਪਤਾ ਲੱਗ ਗਿਆ ਸੀਗਾ ਇਹਨੂੰ ਅਰੈਸਟ ਕੀਤਾ